ਦੇਖੋ, ਕੁਦਰਤ ਦੀ ਤੇ ਵੈਸੇ ਮਾਰ ਪਈ ਹੈ, ਉਹਦਾ ਮੁਕਾਬਲਾ ਕਰਨ ਵਾਸਤੇ ਅੰਕਿਤ ਠਾਕਰ ਵਰਗੇ ਮੁੰਡੇ, ਜਿੰਨੇ ਨੌਜਵਾਨ ਸਾਥੀ, ਇਹ ਹੀ ਮੁਕਾਬਲਾ ਕਰ ਸਕਦੇ ਆ। ਮੁੰਡਿਆਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਇਹ ਉਸ ਪਾਸੋਂ, ਲੁਧਿਆਣਾ ਵਾਲੇ ਪਾਸੋਂ, ਚੰਡੀਗੜ੍ਹ ਵਾਲੇ ਪਾਸੋਂ, ਉੱਥੋਂ ਚਾਰਾ ਲੈ ਕੇ ਮੁੰਡੇ ਆਏ ਨੇ। ਇਹ ਅੱਛੀ ਸੋਚ ਆ, ਮਾੜੀ ਸੋਚ ਨਹੀਂ। ਲੋਕੀ ਦਾਨ ਕਰਦੇ ਆ, ਕੋਈ ਰੋਟੀ ਦਾਨ ਕਰਦਾ, ਕੋਈ ਕੋਈ ਚੀਜ਼ ਦਾਨ ਕਰਦਾ। ਇਹ ਮੁੰਡਿਆਂ ਦੀ ਕਿੱਡੀ ਅੱਛੀ ਸੋਚ ਹੈ। ਬੇਸਹਾਰਾ, ਬੇਜ਼ਬਾਨ ਪਸ਼ੂ, ਉਹਨਾਂ ਲਈ ਚਾਰਾ ਲੈ ਕੇ ਚੰਡੀਗੜ੍ਹ ਤੋਂ ਆਇਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ ਦਿਲੋਂ ਮੁੰਡਿਆਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੇ ਮਾਂ-ਬਾਪ ਨੂੰ ਮੈਂ ਨਮਨ ਕਰਦਾ, ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸਿੱਖਿਆ ਦਿੱਤੀ ਔਰ ਅੱਛੇ ਤਰੀਕੇ ਦੇ ਨਾਲ ਮੁੰਡੇ ਕੰਮ ਕਰ ਰਹੇ ਆ। ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ, ਬਾਬੇ ਨਾਨਕ ਦਾ ਇਹਨਾਂ ਮੁੰਡਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਇਹ ਮੇਰੀ ਕਾਮਨਾ ਹੈ। ਜੈ ਹਿੰਦ।
ਦੇਖੋ ਜੀ, ਅੱਜ ਇਹ ਤੇ ਕੁਦਰਤੀ ਆਪਦਾ ਆ ਜੋ ਸਾਡੇ ਤੇ ਇੱਕ ਕਹਿਰ ਬਣ ਕੇ ਆਈ ਆ। ਇਹਦਾ ਨੁਕਸਾਨ ਤੇ ਕੋਈ ਵੀ ਭਰ ਨਹੀਂ ਸਕਦਾ। ਪਹਿਲੀ ਗੱਲ ਤੇ ਇਹ ਹੈ, ਦੇਖੋ, ਇਨਸਾਨਾਂ ਨੂੰ ਤੇ ਕੋਈ ਕਿਸੇ ਕੋਲ ਮੰਗ ਕੇ, ਕਿਸੇ ਕੋਲ ਕੁਝ ਕਰਕੇ ਖਾਣਾ ਖਾਇਆ ਜਾਂਦਾ, ਪਰ ਜਿਹੜੇ ਜਾਨਵਰ ਆ ਉਹ ਬੇਜ਼ਬਾਨ ਹੈ। ਬੇਜ਼ਬਾਨ ਵਿਚਾਰੇ ਕਿਹਦੇ ਕੋਲ ਮੰਗਣਗੇ, ਕਿ ਕਿਹਨੂੰ ਕੁਝ ਕਹਿਣਗੇ? ਇਸ ਕਰਕੇ ਮੇਰੇ ਵੀਰਾਂ ਨੇ, ਅੰਕੁਤ ਠਾਕਰ ਜੀ ਆ ਨਬਾਲੇ ਤੋਂ, ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਦੇ ਸਹਿਯੋਗ ਦੇ ਨਾਲ। ਇਹਨਾਂ ਨੇ ਮੇਰੇ ਖਿਆਲ 'ਚ ਤਿੰਨ ਸੌ ਟਨ ਜੋ ਅ, ਚੋਖਰ, ਫੀਡ ਤੇ ਪਸ਼ੂਆਂ ਦਾ ਚਾਰਾ ਆ, ਉਹ ਇੱਥੇ ਭੋਏ ਹਲਕੇ 'ਚ ਲਿਆਂਦਾ। ਅਸੀਂ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪਿੰਡ ਸੁਕਾਲਗੜ੍ਹ, ਪਿੰਡ ਸਿੰਬਲੀ, ਪਿੰਡ ਸਮਰਾਲਾ, ਪੱਚੋ ਚੱਕ, ਫਿਰ ਅ, ਆਪਣੇ ਕੋਲੀਆਂ, ਤਾਸ਼, ਅ, ਪੰਮਾ ਪਿੰਡ, ਜਿਹੜੇ ਜਿਹੜੇ ਵੀ ਪਿੰਡ ਪ੍ਰਭਾਵਿਤ ਹੋਏਗਾ, ਸਾ- ਅਸੀਂ ਉਧਰ ਜਾ ਰਹੇ ਹਾਂ ਹੁਣ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਤੇ ਉਧਰ ਜਿਹੜੇ ਜਿਹੜੇ ਪਿੰਡਾਂ 'ਚ ਹੋਰ ਵੀ ਡਿਮਾਂਡ ਹੋਏਗੀ, ਦੇਖ ਕੇ ਜਾ ਕੇ ਉਹ ਦੇਖਾਂਗੇ। ਤੇ ਪਸ਼ੂਆਂ ਨੂੰ ਅਸੀਂ ਸਾਰਿਆਂ ਨਾਲੋਂ ਪਹਿਲੇ ਆ, ਇਨਸਾਨ ਤੇ ਮੰਗ ਕੇ ਵੀ ਖਾ ਸਕਦਾ, ਲੇਕਿਨ ਪਸ਼ੂਆਂ ਲਈ ਬੜੀ ਵੱਡਾ ਇੱਕ ਆਪਦਾ ਆ। ਕਈ ਪਸ਼ੂ ਵਿਚਾਰੇ ਰੁੜ ਗਏ ਆ, ਕਈ ਚਾਰ ਚਾਰ ਪੰਜ ਪੰਜ ਦਿਨ ਤੋਂ ਭੁੱਖੇ ਆ। ਇਸ ਕਰਕੇ ਬਹੁਤ ਵਧੀਆ ਉਪਰਾਲਾ ਆ ਤੇ ਮੈਂ ਇਹਨਾਂ ਵੀਰਾਂ ਦਾ ਸਾਰਿਆਂ ਦੇ ਧੰਨਵਾਦ ਕਰਦਾ ਕਿ ਉਹ ਸਾਡੇ ਹਲਕੇ 'ਚ ਆਏ ਆ, ਭੋਏ 'ਚ, ਤੇ ਪਸ਼ੂਆਂ ਲਈ ਇਹ ਚਾਰਾ ਲੈ ਕੇ ਆਏ ਆ। ਇਹਨਾਂ ਦਾ ਫਿਰ ਇੱਕ ਵਾਰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ।
ਮੇਰੀ ਪਹਿਲਾਂ ਸਭ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਿਊ ਚੰਡੀਗੜ੍ਹ ਦੇ ਹਲਕੇ ਤੋਂ ਆਏ ਆ। ਇੱਥੇ ਪਠਾਨਕੋਟ ਹਲਕੇ 'ਚ ਸਾਡੇ ਮਿੱਤਰ ਅਮੂ ਪੰਡਾਲਾ ਜੀ, ਇਹਨਾਂ ਦੇ ਏਰੀਏ ਵਿੱਚ, ਇੱਥੇ ਭੋਏ ਹਲਕੇ ਵਿੱਚ ਬਹੁਤ ਸਾਰਾ ਜਾਨੀ ਮਾਨੀ ਨੁਕਸਾਨ ਹੋਇਆ ਹੜ੍ਹ ਪੀੜਤਾਂ ਕਾਰਨ, ਕਿਉਂਕਿ ਇੱਥੇ ਪਾਣੀ ਨੇ ਇੰਨਾ ਕੁ ਜ਼ਿਆਦਾ ਨੁਕਸਾਨ ਕਰਤਾ।
ਇਨਸਾਨਾਂ ਨੂੰ ਤਾਂ ਖਾਣ ਨੂੰ ਕੁਝ ਨਾ ਕੁਝ ਮਿਲ ਰਿਹਾ ਹੈ, ਪਰ ਜੋ ਬੇਜ਼ੁਬਾਨ ਜਾਨਵਰ ਨੇ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲ ਰਹੀ, ਨਾ ਉਹਨਾਂ ਨੂੰ ਕੁਝ ਖਾਣ ਨੂੰ ਮਿਲ ਰਿਹਾ ਹੈ। ਇਸ ਕਰਕੇ ਅਸੀਂ ਸੋਚਿਆ ਵੀ ਪਸ਼ੂਆਂ ਲਈ, ਜੋ ਵੀ ਬੇਜ਼ੁਬਾਨ ਜਾਨਵਰ ਨੇ, ਉਹਨਾਂ ਲਈ ਹਰਾ ਚਾਰਾ ਅਤੇ ਚੋਕਰ ਜਾਂ ਫੀਡ, ਇਸ ਟਾਈਪ ਦੀ ਅਸੀਂ ਸੇਵਾ ਆਪਣੇ ਵੱਲੋਂ ਵੀਰ ਜੀ ਦੇ ਹਲਕੇ ਵਿੱਚ ਆ ਕੇ ਇੱਥੇ ਆਪਾਂ ਕਰਵਾ ਰਹੇ ਹਾਂ। ਸਾਨੂੰ ਇਸ ਹਲਕੇ ਦੀ ਜ਼ਿਆਦਾ ਜਾਣਕਾਰੀ ਨਹੀਂ ਹੈ, ਇਸ ਕਰਕੇ ਅਸੀਂ ਆਪਣੇ ਭਾਈਆਂ ਦੇ ਸਹਿਯੋਗ ਨਾਲ, ਇਹਨਾਂ ਵੀਰਾਂ ਨੇ ਸਾਨੂੰ ਇੱਥੇ ਟਰੈਕਟਰ ਟਰਾਲੀਆਂ ਪ੍ਰੋਵਾਈਡ ਕਰਾਈਆਂ, ਆਪਾਂ ਬਾਏ ਟਰੱਕ ਰਾਹੀਂ ਇੱਥੇ ਸਮਾਨ ਪਹੁੰਚਾਇਆ। ਅੱਗੇ ਜੋ ਵੀ ਪਿੰਡਾਂ 'ਚ ਸਮਾਨ ਪਹੁੰਚਾਉਣਾ ਹੈ, ਸਾਡੇ ਵੀਰ ਦਿਲ ਤੇ ਤਹਿ ਦਿਲੋਂ ਸਾਡੇ ਨਾਲ ਅੱਗੇ ਜਾ ਕੇ ਕਾਰਵਾਈ 'ਚ ਸਾਡਾ ਪਿਆਰ ਕਰਨਗੇ ਸਾਨੂੰ।
ਇਹ ਜੀ ਆਪਣੇ ਸੱਜਣ ਹੈਗੇ ਆ ਨਿਊ ਚੰਡੀਗੜ੍ਹ ਤੋਂ। ਇਹਨਾਂ ਦਾ ਪਰਸੋਂ ਹੀ ਮੈਨੂੰ ਫੋਨ ਆਇਆ ਸੀ ਤੇ ਇਹਨਾਂ ਨੇ ਸੁਣਿਆ ਹੋਣਾ ਸਾਡੇ ਏਰੀਏ ਦੇ ਵਿੱਚ ਬਾੜ੍ਹ ਦੇ ਨਾਲ ਬੜੇ ਪਿੰਡ ਪ੍ਰਭਾਵਿਤ ਹੈ। ਫਿਰ ਮੈਂ ਉਸੇ ਵੇਲੇ ਫੋਨ ਮਾਰਿਆ ਆਪਣੇ ਐਮਐਲਏ ਸਾਹਿਬ, ਆਪਣੇ ਐਕਸ ਐਮਐਲਏ ਜੋਗਿੰਦਰਪਾਲ ਜੀ। ਉਹਨਾਂ ਨੇ ਮੈਨੂੰ ਕਿਹਾ ਕਿ ਆਪਣੇ ਪਿੰਡਾਂ ਦੇ ਸਰਪੰਚਾਂ ਦੇ ਨੰਬਰ ਦਿੱਤੇ, ਜਿਹਨਾਂ ਜਿਹਨਾਂ ਦੇ ਪਿੰਡਾਂ ਦੇ ਵਿੱਚ ਪ੍ਰੋਬਲਮ ਹੈ। ਫਿਰ ਇਹ ਹੁਣ ਇੱਥੇ ਆ ਗਏ ਆ ਆਪਣੇ ਟਰੱਕ ਟਰੁੱਕ ਲੈ ਕੇ, ਟਰੈਕਟਰ ਟਰਾਲੀਆਂ ਅਸੀਂ ਇਹਨਾਂ ਨੂੰ ਸਾਰਾ ਕੁਝ ਸਪੋਰਟ ਕਰਤੀ ਹੈ, ਸਾਰਾ ਮਾਲ ਪਿੱਛੇ ਭਰ ਲਿਆ। ਹੁਣ ਜੋ ਜੋ ਪਿੰਡ ਸਾਨੂੰ ਜੋਗਿੰਦਰਪਾਲ ਨੇ ਦੱਸੇ ਆ, ਅਸੀਂ ਉਹਨਾਂ ਪਿੰਡਾਂ ਵਿੱਚ ਜਾ ਕੇ ਜੋ ਵੀ ਹੈ ਸਾਰੇ ਦੀ ਸੇਵਾ ਕਰਕੇ ਆਵਾਂਗੇ।